ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ। ਕਿਹਾ ਜਾਂਦਾ ਹੈ ਖਾਧੀਆਂ ਖੁਰਾਕਾਂ ਕੰਮ ਹੋਣੀਆਂ। ਬਜ਼ੁਰਗ ਬਾਬਿਆਂ ਦੀ ਤੁਹਾਨੂੰ ਦੌੜ ਦਿਖਾਵਾਂਗੇ। ਬਜ਼ੁਰਗ ਬਾਬੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਅੱਜ ਦੌੜਨ ਜਾ ਰਹੇ ਹੋ?
ਹਾਂਜੀ ਹਾਂਜੀ ਹਾਂ, ਚੱਕ ਲਾਂਗੇ ਫੱਟੇ।
ਹੈਂ, ਜਿੱਤੋਗੇ ਫਿਰ?
ਹਾਂ।
ਠੀਕ ਆ। ਬਾਪੂ, ਕਿੰਨੀ ਉਮਰ ਹੋ ਗਈ?
ਅੱਸੀ ਸਾਲ।
ਦੌੜਦੇ ਹੋ ਅੱਜ ਫਿਰ?
ਦੌੜਾਂਗੇ।
ਹੈਂ?
ਦੌੜਾਂਗੇ।
ਕਿੰਨਾ ਟ- ਦੌ- ਰੋਜ਼ ਜਾਂਦੇ ਹੋ ਦੌੜਨ ਕਿ ਅੱਜ ਹੀ ਦੌੜੇ ਹੋ?
ਅੱਜ ਦੇਖ ਤੂੰ ਕਹੋ, ਰੋਜ਼ ਵਾਲੀ ਗੱਲ ਬਾਅਦ ਚ ਕਰਾਂਗੇ।
ਜਿੱਤੋਗੇ ਫਿਰ? ਜਿੱਤੋਗੇ?
ਇੰਟਰਵਿਊ ਲੈ ਲਈ।
ਠੀਕ ਆ, ਠੀਕ ਆ। ਤੁਹਾਡੀ ਕਿੰਨੀ ਉਮਰ ਹੋ ਗਈ?
ਉਨਾਹਠ ਸਾਲ ਜੀ।
ਉਨਾਹਠ ਸਾਲ। ਕੀ ਗੋਡੇ ਗਿੱਟੇ ਠੀਕ ਨੇ?
ਠੀਕ ਨੇ ਸਾਰੇ ਅਜੇ ਤਾਂ, ਹਜੇ ਤੱਕ।
ਹੈ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ?
ਖਾਧੀਆਂ ਜੀ, ਖਾਧੀਆਂ।
ਠੀਕ ਆ। ਬਾਪੂ, ਤੁਹਾਡੀ ਕਿੰਨੀ ਉਮਰ ਹੋ ਗਈ?
ਪਝੱਤਰ ਕੁ ਸਾਲ ਦੀ ਹੈ, ਪਝੱਤਰ ਕੁ ਸਾਲ ਦੀ।
ਹੈ, ਠੀਕ ਹੋ ਤੁਸੀਂ, ਫਿੱਟ ਹੋ?
ਠੀਕ ਆ, ਬਿਲਕੁਲ ਫਿੱਟ ਆ।
ਹਾਂ, ਦੌੜੋਗੇ ਅੱਜ ਫਿਰ?
ਭੱਜਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਪੂ ਜੀ, ਮਾਸਟਰ ਸਾਹਿਬ, ਮਾਸਟਰ ਜੀ, ਸਤਿ ਸ਼੍ਰੀ ਅਕਾਲ। ਸਟੂਡੈਂਟ ਰਹੇ ਆ ਤੁਹਾਡੇ, ਜਰਖੜ ਪਿੰਡ ਹੀ ਆ ਸਾਡਾ। ਕਿਵੇਂ ਆ, ਠੀਕ ਹੋ ਤੁਸੀਂ?
ਆ ਬਸ ਠੀਕ ਆ ਜੀ, ਠੀਕ ਆ, ਵਧੀਆ।
ਹੈਂ, ਦੌੜੋਗੇ ਤੁਸੀਂ ਵੀ?
ਬਸ ਦੌੜਾਂਗੇ ਜੀ।
ਠੀਕ ਆ, ਸਾਨੂੰ ਬੜਾ ਦੌੜਾਇਆ ਤੁਸੀਂ, ਹੈਂ, ਅੱਜ ਤੁਸੀਂ ਵੀ ਦੌੜੋਗੇ?
ਹਾਂਜੀ ਹਾਂਜੀ, ਹਾਂ, ਦੌੜੋ।
ਠੀਕ ਆ, ਠੀਕ ਆ। ਦੇਖ ਸਕਦੇ ਹੋ ਤੁਸੀਂ ਬਜ਼ੁਰਗ ਬਾਬਿਆਂ ਦੀਆਂ ਦੌੜਾਂ, ਇਹ ਸੀਲੋ ਪਿੰਡ ਤੋਂ, ਸੀਲੋ ਪਿੰਡ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਦੌੜਾਂ ਲਾਉਂਦੇ ਨੇ, ਦੌੜ ਪਏ ਬਾਬੇ ਦੌੜ ਪਏ। ਦੇਖਦੇ ਆ ਕੌਣ ਜਿੱਤਦਾ। ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਕਈ ਬਜ਼ੁਰਗ ਬਾਬੇ ਅੱਧ ਚ ਹੀ ਰਹਿ ਗਏ, ਉਹ ਲੈ ਗਿਆ ਵੀ ਲੈ ਗਿਆ ਬਾਬਾ, ਦੌੜ ਜਿੱਤ ਕੇ ਲੈ ਗਿਆ। ਬਾਬਿਆਂ ਦੇ ਨਾਲ ਦੌੜ ਰਿਹਾ, ਲੱਗਦਾ ਬਾਬਾ ਜਿੱਤ ਗਿਆ, ਜਿੱਤ ਗਿਆ ਬਾਬਾ, ਜਿੱਤ ਗਿਆ, ਲਾ ਗਿਆ ਜ਼ੋਰ। ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਸੀਲੋ ਪਿੰਡ ਦੇ ਵਿੱਚ ਮੌਜੂਦ ਹਾਂ, ਕਸਬਾ ਡੇਹਲੋਂ ਦੇ ਨੇੜੇ ਪਿੰਡ ਸੀਲੋ, ਜਿੱਥੇ ਅੱਜ ਪਿੰਕਾ ਜਰਗ ਬਾਈ ਪਹੁੰਚੇ ਨੇ, ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ। ਇੱਕ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਐਕਟੀਵਿਟੀ ਕਰਵਾਈ ਜਾ ਰਹੀ ਹੈ, ਬੱਚੇ ਤਾਂ ਜੋ ਨਸ਼ੇ ਤੋਂ ਦੂਰ ਰਹਿ ਸਕਣ। ਮੇਰੇ ਨਾਲ ਬਾਈ ਨਵਤੇਜ ਤੇਜ਼ੀ ਮੌਜੂਦ ਆ, ਤੇਜ਼ ਮੌਜੂਦ ਆ ਸੀਲੋ ਕਲਾਂ ਤੋਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਬੱਚਿਆਂ ਨੂੰ ਲਈ ਉਪਰਾਲੇ ਕਰ ਰਹੇ ਹੋ, ਬੱਚੇ ਨਸ਼ੇ ਨਾ ਕਰਨ, ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ, ਚੰਗਾ ਉਪਰਾਲਾ ਵਾ। ਲੱਗਦਾ ਅਜਿਹੇ ਉਪਰਾਲੇ ਪਿੰਡ ਪਿੰਡ ਹੋਣੇ ਚਾਹੀਦੇ ਨੇ। ਪਿੰਕਾ ਜਰਗ ਬਾਈ ਖਾਸ ਤੌਰ ਤੇ ਪਹੁੰਚੇ ਨੇ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਵੀਰ ਇੱਥੇ ਆਏ ਨੇ। ਅਸੀਂ ਵੀਰੇ ਡੇਢ ਦੋ ਮਹੀਨੇ ਪਹਿਲਾਂ ਤੋਂ ਇਹ ਅਸੀਂ ਮੁਹਿੰਮ ਚਲਾਈ ਆ। ਸਾਡੇ ਗਰਾਊਂਡ ਦਾ ਬਹੁਤ ਮਾੜਾ ਹਾਲ ਸੀਗਾ। ਇਹਦੇ ਵਿੱਚ ਤਕਰੀਬਨ ਐਡੀ ਐਡੀ ਬੂਟੀ ਸੀਗੀ, ਤਿੰਨ ਤਿੰਨ ਫੁੱਟ ਦੀ ਬੂਟੀ ਸੀਗੀ, ਪਾਣੀ ਖੜਾ ਸੀਗਾ, ਬਹੁਤ ਬੁਰਾ ਹਾਲ ਸੀਗਾ। ਸਾਡੇ ਪਿੰਡ ਦੇ ਵੀਰਾਂ ਨੇ ਖੁਦ ਇਹ ਕੀਤਾ ਵੀ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਤਿਆਰ ਕਰੀਏ, ਗਰਾਊਂਡ ਨੂੰ ਤਿਆਰ ਕਰਕੇ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਅੱਜ ਕੱਲ੍ਹ ਬੱਚੇ ਵੀਰ ਮੋਬਾਇਲ 'ਤੇ ਬਹੁਤ ਚੱਲ ਪਏ ਨੇ। ਸਵੇਰ ਤੋਂ ਉੱਠ ਕੇ ਬੱਚਿਆਂ ਨੂੰ ਸਿਰਫ ਮੋਬਾਇਲ ਚਾਹੀਦਾ ਵਾ, ਸ਼ਾਮ ਤੇ ਸੌਣ ਤੱਕ ਬੱਚਿਆਂ ਦਾ ਮੋਬਾਇਲ ਆ। ਮੇਰਾ ਖੁਦ ਦਾ ਬੇਟਾ ਵਾ ਤੇਰਾਂ ਸਾਲ ਦਾ, ਉਹਨੂੰ ਉੱਠਦੇ ਨੂੰ ਮੋਬਾਇਲ, ਸੌਂਦੇ ਨੂੰ ਮੋਬਾਇਲ। ਮੈਂ ਘਰੋਂ ਹੀ ਤੁਰਿਆ ਵਾਂ ਵੀ ਮੇਰਾ ਬੱਚਾ ਵੀ ਜੇ ਇਹ ਗਰਾਊਂਡ ਨਾਲ ਜੁੜ ਗਿਆ ਤਾਂ ਮੇਰਾ ਆਹ ਕੰਮ ਕੀਤਾ ਵੀ ਸਫਲ ਹੋ ਜਾਊਗਾ। ਠੀਕ ਹੈ ਨਾ ਜੀ। ਬਾਕੀ ਮਹਾਰਾਜ ਕਿਰਪਾ ਰੱਖੇ, ਅਸੀਂ ਅੱਜ ਇਹ ਸ਼ੁਰੂ ਕਰਤਾ ਕੰਮ। ਪਹਿਲੇ ਦਿਨ ਅਸੀਂ ਪਿੰਕ ਜਰਗ ਵੀ ਬੁਲਾਇਆ ਵਾ, ਜੋ ਬੱਚਿਆਂ ਨੂੰ ਬਹੁਤ ਮੋਟੀਵੇਟ ਕਰਦਾ ਵਾ। ਤੇ ਅੱਜ ਤੋਂ ਅਸੀਂ ਇਹ ਸ਼ੁਰੂ ਕੀਤਾ ਤੇ ਹਰ ਇੱਕ ਮਹੀਨੇ ਅਸੀਂ ਇੱਦਾਂ ਦਾ ਕੰਪੀਟੀਸ਼ਨ ਕਰਾਵਾਂਗੇ ਬੱਚਿਆਂ ਦਾ, ਤਾਂ ਕਿ ਬੱਚੇ ਮੋਬਾਇਲਾਂ ਤੋਂ ਵੀ ਟੁੱਟ ਜਾਣ ਤੇ ਨਸ਼ਿਆਂ ਤੋਂ ਵੀ ਟੁੱਟ ਜਾਣ।
ਨਸ਼ਾ ਤਾਂ ਅਸੀਂ ਪਿੰਡ ਦੇ ਵਿੱਚੋਂ ਬਾਈ ਬਿਲਕੁਲ ਖਤਮ ਕਰਨਾ ਵਾ, ਉਹ ਕਿਸੇ ਕਿਸਮ ਦਾ ਵੀ ਨਸ਼ਾ ਹੋਵੇ।
ਜੀ ਜੀ।
ਅਸੀਂ ਬੱਚਿਆਂ ਨੂੰ ਗਰਾਊਂਡ ਨਾਲ ਜੋੜਨਾ, ਪਿੰਡ ਨੂੰ ਅਸੀਂ ਇੱਕ ਇੱਦਾਂ ਦਾ ਪਿੰਡ ਬਣਾਉਣਾ ਵੀ ਸਾਡੇ ਬਾਹਰੋਂ ਲੋਕ ਦੇਖਣ ਆਉਣ ਵੀ ਯਾਰ ਅਸੀਂ ਸੀਲੋ ਪਿੰਡ ਦੇਖਣਾ, ਸੀਲੋ ਪਿੰਡ ਦੀ ਗਰਾਊਂਡ ਦੇਖਣੀ ਆ।
ਹੂੰ ਉਦਾਹਰਨ ਦੇਣਾ। ਹੂੰ
ਕੋਈ ਵੀ ਆ, ਅਸੀਂ ਬਹੁਤ ਵਧੀਆ ਨੌਜਵਾਨ ਸਾਡੇ ਨਾਲ ਤੁਰੇ ਨੇ, ਅਸੀਂ ਪ੍ਰਣ ਕਰਕੇ ਤੁਰੇ ਹਾਂ ਵੀ ਅਸੀਂ ਇਹਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਵਾ।
ਤੇ ਬਾਈ, ਅਸੀਂ ਵੀ ਲੋਕ ਜੇ ਕਹਿ ਦਈਏ ਅਸੀਂ ਵੀ ਆਲਸੀ ਹੋ ਗਏ, ਸਾਡੇ ਬੱਚਿਆਂ ਨੂੰ ਅਸੀਂ ਗਰਾਊਂਡ 'ਚ ਤਾਂ ਨਹੀਂ ਲੈ ਕੇ ਆਉਂਦੇ। ਉਹਨੂੰ ਕਹਿੰਦੇ ਆ ਪੁੱਤ ਗ- ਧੁੱਪ ਪਈ ਆ, ਹਜੇ ਤਾਂ ਘਰੇ ਬੈਠ ਜਾ, ਲੈ ਮੋਬਾਈਲ ਮੋਬਾਈਲ ਦੇਖ ਲੈ। ਤੂੰ ਮੋਬਾਈਲ ਦੀ ਤੁਸੀਂ ਗੱਲ ਕਰਦੇ ਹੋ, ਸਾਨੂੰ ਵੀ ਸਾਥ ਦੇਣਾ ਚਾਹੀਦਾ ਬੱਚਿਆਂ ਦਾ।
ਵੀਰ, ਬਿਲਕੁਲ ਸਾਥ ਦੇ ਦੇਣਾ ਚਾਹੀਦਾ। ਮੈਂ ਖੁਦ ਹੀ ਉਹ ਗੱਲ ਕਰਦਾ, ਮੈਂ ਖੁਦ ਬਹੁਤ ਮੋਬਾਈਲ ਦੇਖਦਾ, ਪਰ ਜਿੱਦਣ ਦਾ ਮੈਂ ਪਿੰਕੇ ਵਰਗ ਵੀ- ਵੀਰ ਦੀਆਂ ਮੈਂ ਵੀਡੀਓ ਦੇਖਦਾ, ਮੈਂ ਵੀ ਮੋਬਾਈਲ ਆਪਦਾ ਪ੍ਰਭਾਵਿਤ ਹੋਇਆ, ਮੈਂ ਵੀ ਮੋਬਾਈਲ ਘਟਾਤਾ ਦੇਖਦਾ, ਮੈਂ ਵੀ ਆਪਦਾ ਸਕਰੀਨ ਟਾਈਮ ਦੇਖਦਾ ਮੋਬਾਈਲ ਦਾ, ਮੈਂ ਬਹੁਤ ਮੋਬਾਈਲ ਦੇਖਦਾ।
ਹੂੰ ਪ੍ਰਭਾਵਿਤ ਹੋਏ।
ਮੈਂ ਆਪਦੇ ਬੱਚੇ ਨੂੰ ਵੀ ਕਹਿੰਦਾ ਵੀ ਤੂੰ ਮੋਬਾਈਲ ਨਾ ਦੇਖਿਆ ਕਰ। ਮੇਰਾ ਬੱਚਾ ਵੀ ਜਿੱਦਣ ਦਾ ਅਸੀਂ ਪਿੰਕੇ ਜਰਗ ਵੀਰ ਨਾਲ ਕੰਟੈਕਟ ਕੀਤਾ, ਉਹਨੂੰ ਵੀ ਮੈਂ ਟਾਈਮ ਲਿਮਟ ਦੇਤੀ ਵੀ ਤੂੰ ਇੰਨਾ ਟਾਈਮ ਹੀ ਮੋਬਾਈਲ ਦੇਖਣਾ ਵਾ, ਗਰਾਊਂਡ 'ਚ ਜਾਣਾ ਵਾ ਦੋ ਘੰਟੇ, ਘੰਟਾ, ਅੱਧਾ ਘੰਟਾ, ਜੋ ਵੀ ਆ ਗਰਾਊਂਡ ਦਾ ਟਾਈਮ ਅਸੀਂ ਫਿਕਸ ਕਰ ਲਿਆ। ਬਾਕੀ ਅੱਜ ਸਾਡਾ ਫਸਟ ਦਿਨ ਸੀ, ਅੱਜ ਅਸੀਂ ਪ੍ਰੋਪਰ ਪੂਰਾ ਗਰਾਊਂਡ ਤਿਆਰ ਕਰਤਾ ਤੇ ਅੱਜ ਤੋਂ ਅਸੀਂ ਰੈਗੂਲਰ ਇੱਥੇ ਦੇ ਵਿੱਚ ਕੋਚ ਰੱਖ ਦੇਣਾ ਬੱਚਿਆਂ ਵਾਸਤੇ ਤੇ ਰੈਗੂਲਰ ਬੱਚਿਆਂ ਲਈ ਜਿਹਨੇ ਕਬੱਡੀ ਖੇਡਣੀ ਆ ਕਬੱਡੀ ਵਾਲਾ ਕੋਚ, ਜਿਹਨੇ ਫੁੱਟਬਾਲ ਖੇਡਣੀ ਆ ਫੁੱਟਬਾਲ ਵਾਲਾ ਕੋਚ, ਤੇ ਨਾਲ ਹੀ ਅਸੀਂ ਇੱਕ ਵਾਲੀਬਾਲ ਦਾ ਨੈੱਟ ਵੀ ਲਾਤਾ, ਜਿਹੜੇ ਵੱਡੇ ਨੌਜਵਾਨ ਆ ਉਹਨਾਂ ਵਾਸਤੇ ਵੀ ਵਾਲੀਬਾਲ ਦਾ।
ਹੂੰ ਠੀਕ ਆ, ਠੀਕ ਆ ਬਾਈ। ਤੇ ਤੁਸੀਂ ਕਹਿ ਰਹੇ ਹੋ ਇੱਥੇ ਕੋਚਿੰਗ ਰੱਖ ਦੇਣਾ, ਕੋਚ ਰੱਖ ਦੇਣਾ, ਵੱਖ-ਵੱਖ ਗੇਮਾਂ ਜਿਹੜੀਆਂ ਸਿਖਾਇਆ ਕਰਨਗੇ ਕੋਚ, ਇਹਦੀ ਫੀਸ ਲਈ ਜਾਊਗੀ ਜਾਂ ਬਿਲਕੁਲ ਫ੍ਰੀ ਕਰੋਗੇ?
ਬਾਈ ਜੀ, ਬਿਲਕੁਲ ਫ੍ਰੀ ਕਰਾਂਗੇ ਅਸੀਂ। ਜੋ ਵੀ ਇਸ ਨੌਜਵਾਨ ਇਸ ਨਾਲ ਜੁੜਿਆ, ਅਸੀਂ ਖੁਦ ਆਪਦੇ ਬੇਸ ਤੇ ਜਾਂ ਸਾਡੇ ਕੁਝ ਐਨ ਆਰ I ਵੀਰ ਜਾਂ ਪਿੰਡ ਦੇ ਸੰਯੋਗ ਨਾਲ ਅਸੀਂ ਇਹ ਕੰਮ ਤੋਰਾਂਗੇ ਤੇ ਇਹ ਬਿਲਕੁਲ ਬੱਚਿਆਂ ਨੂੰ ਫ੍ਰੀ ਕੋਚਿੰਗ ਮਿਲੂਗੀ, ਬੱਚਿਆਂ ਨੂੰ ਖਾਣ ਨੂੰ ਵੀ ਮਿਲੇਗਾ, ਬੱਚਿਆਂ ਲਈ ਪੂਰੀ ਡਾਈਟ ਵੀ ਮਿਲੂਗੀ, ਸਾਰਾ ਕੁਝ ਬੱਚਿਆਂ ਲਈ ਪ੍ਰੋਵਾਈਡ ਕਰਾਂਗੇ ਅਸੀਂ।
ਜੀ। ਠੀਕ ਹੈ ਬਾਈ, ਲੱਗਦਾ ਜੇਕਰ ਅਸੀਂ ਆ ਛੋਟੇ ਛੋਟੇ ਬੱਚੇ ਨੇ ਅੱਜ ਗਰਾਊਂਡਾਂ ਦੇ ਵਿੱਚ ਭੱਜ ਰਹੇ ਨੇ, ਚੰਗਾ ਉਪਰਾਲਾ ਪਹਿਲਾਂ ਵੀ ਮੈਂ ਕਰ ਚੁੱਕਿਆ ਕਰ ਚੁੱਕਿਆ, ਜੇ ਅਸੀਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਦਈਏ ਨਸ਼ੇ ਤੋਂ ਤਾਂ ਬਹੁਤ ਦੂਰ ਹੋ ਜਾਣਗੇ ਸਾਡੇ ਬੱਚੇ।
ਬਿਲਕੁਲ ਜੀ, ਨਸ਼ਾ ਤਾਂ ਹੁਣ ਪੰਜਾਬ ਦੇ ਵਿੱਚ ਘਰ ਘਰ ਆ, ਘਰ ਘਰ ਨਸ਼ਾ ਵੜ ਚੁੱਕਿਆ ਵਾ।
ਹੂੰ
ਅਸੀਂ ਸ਼ੁਰੂਆਤ ਅਸੀਂ ਪਿੰਡ ਦੀ ਗਰਾਊਂਡ ਤੋਂ ਹੀ ਕੀਤੀ ਆ, ਕਿਉਂਕਿ ਅਸੀਂ ਪਹਿਲਾਂ ਸੋਚਿਆ ਵੀ ਜੇ ਅਸੀਂ ਗਰਾਊਂਡ 'ਚ ਬੱਚਿਆਂ ਨੂੰ ਲੈ ਕੇ ਆਵਾਂਗੇ ਤਾਂ ਨਸ਼ੇ ਦੀ ਜੜ੍ਹ ਹੀ ਇੱਥੋਂ ਪੁੱਟੀ ਜਾਣੀ ਆ ਬਾਈ ਜੀ।
ਜੀ।
ਕਿਉਂ ਬੱਚਾ ਗਰਾਊਂਡ 'ਚ ਜਾਂਦਾ। ਸਾਡੇ ਗਰਾਊਂਡ ਦਾ ਤੁਹਾਨੂੰ ਇੱਕ ਵੀਡੀਓ ਅਸੀਂ ਸ਼ੇਅਰ ਕਰਾਂਗੇ, ਤੁਸੀਂ ਸਾਡਾ ਗਰਾਊਂਡ ਦਾ ਹਾਲ ਦੇਖਿਓ ਪਹਿਲਾਂ ਕੀ ਸੀਗਾ, ਜਿਹੜਾ ਪਹਿਲਾਂ ਹਾਲ ਸੀਗਾ ਤੇ ਹੁਣ ਇਹਦਾ ਕੀ ਹਾਲ ਆ।
ਜੋ ਪਹਿਲਾਂ ਹਾਲ ਸੀ।
ਤੇ ਹੁਣ ਪ੍ਰੋਪਰ ਅਸੀਂ ਇਹਦੇ ਤੇ ਪੂਰੀ ਮਿਹਨਤ ਕਰਨੀ ਆ, ਅੱਜ ਹੋਰ, ਕੱਲ੍ਹ ਹੋਰ ਤੇ ਪਰਸੋਂ ਹੋਰ, ਅਸੀਂ ਆਪਦੇ ਪਿੰਡ ਦਾ ਨਾਂ ਪੂਰੇ ਬੁਲੰਦੀਆਂ ਤੇ ਲੈ ਕੇ ਜਾਣਾ।
ਠੀਕ ਹੈ। ਤੇ ਬਾਈ, ਕਿਹੜੀ ਕਿਹੜੀ ਐਕਟੀਵਿਟੀ ਕਰਵਾਈ ਰਹੀ ਕਰਵਾਈ ਜਾ ਰਹੀ ਆ ਬੱਚਿਆਂ ਦੀ?
ਅਸੀਂ ਫਾਸਟ ਫੁੱਟਬਾਲ ਕੀਤੀ ਆ ਬਾਈ ਜੀ, ਵਾਲੀਬਾਲ ਕੀਤੀ ਆ ਤੇ ਕਬੱਡੀ ਕੀਤੀ ਆ ਜੀ।
ਹੂੰ
ਬਾਕੀ ਜੋ ਜੋ ਬੱਚਿਆਂ ਦਾ ਜਦ ਜਿਹੜੀ ਚੀਜ਼ ਗੇਮ 'ਚ ਇੰਟਰਸਟ ਹੋਊਗਾ, ਉੱਦਾਂ ਦੀ ਅਸੀਂ ਨਾਲ।
ਅੱਛਾ ਬਾਈ, ਜੇਕਰ ਉਹੀ ਗੱਲ ਕਰਕੇ ਹਟੇ ਹੋ, ਤੁਸੀਂ ਗਰਾਊਂਡ ਤਿਆਰ ਕਰਵਾ ਲਿਆ, ਜੇ ਅਜਿਹੇ ਗਰਾਊਂਡ ਤਿਆਰ ਕੀਤੇ ਜਾਣ ਜਿਹੜੇ ਅਸੀਂ ਘਰੇ ਬੈਠੇ ਰਹਿੰਦੇ ਹਾਂ, ਨਹੀਂ ਗਰਾਊਂਡਾਂ ਦੇ ਵਿੱਚ ਆਉਂਦੇ, ਅੱਜ ਬਜ਼ੁਰਗ ਮਾਤਾ ਵੀ ਆਈਆਂ, ਉਹ ਬਜ਼ੁਰਗ ਬਾਬੇ ਜਿਹੜੇ ਕਹਿੰਦੇ ਨੇ ਅਕਸਰ ਵੀ ਸਾਡੇ ਤਾਂ ਗੋਡੇ ਦੁਖਦੇ ਨੇ, ਉਹ ਵੀ ਭੱਜ ਲਏ ਅੱਜ ਤਾਂ ਗਰਾਊਂਡ 'ਚ।
ਬਿਲਕੁਲ ਜੀ, ਦੇਖੋ ਤੁਸੀਂ ਇਹ ਦਿਖਾਇਆ ਜਾਵੇ, ਸਾਡੇ ਪਿੰਡ ਦੀਆਂ ਬਹੁਤ ਮਾਈਆਂ, ਭੈਣਾਂ, ਬਜ਼ੁਰਗ, ਨੌਜਵਾਨ ਬੱਚੇ ਸਾਰੇ ਆਏ ਨੇ ਗਰਾਊਂਡ ਦੇ ਵਿੱਚ। ਸਾਰਿਆਂ ਨਾਲੇ ਬੱਚਿਆਂ ਨੂੰ ਬਹੁਤ ਹੌਸਲਾ ਮਿਲਿਆ ਵਾ। ਮੈਨੂੰ ਵੀ ਉਮੀਦ ਆ ਵੀ ਇਹ ਹੌਸਲੇ ਨਾਲ ਬੱਚੇ ਸਾਨੂੰ ਨਾਲ ਹੋਰ ਵੀ ਜ਼ਿਆਦਾ ਜੁੜਨਗੇ ਜੀ।
ਹੂੰ ਤਸਵੀਰਾਂ ਤੁਹਾਨੂੰ ਸੀਲੋਂ ਕਲਾਂ ਤੋਂ ਦਿਖਾਈਆਂ। ਇਹ ਗਰਾਊਂਡ ਦੇ ਵਿੱਚ ਕਹਿੰਦੇ ਇਹ ਗਰਾਊਂਡ ਦੀਆਂ ਤਸਵੀਰਾਂ ਦਿਖਾਈਆਂ ਜਾਣ। ਗਰਾਊਂਡ ਕਹਿੰਦੇ ਤਿਆਰ ਕੀਤਾ ਵਾ ਸੀ, ਕਦੇ ਇਸ ਦੇ ਵਿੱਚ ਘਾਹ ਹੁੰਦੇ ਸੀ, ਘਾਹ ਉੱਗਿਆ ਸੀ। ਅਸੀਂ ਗਰਾਊਂਡ ਤਿਆਰ ਕੀਤਾ ਕਿ ਬੱਚੇ ਐਕਟੀਵਿਟੀ ਕਰ ਸਕਣ, ਬੱਚੇ ਖੇਡਾਂ ਨਾਲ ਜੁੜ ਸਕਣ, ਬੱਚੇ ਨਸ਼ਿਆਂ ਤੋਂ ਬਚ ਸਕਣ। ਅੱਜ ਪਿੰਕਾ ਜਰਗ ਜੋ ਮੋਟੀਵੇਟ ਕਰਦੇ ਨੇ ਮੋਟੀਵੇਟ ਕਰਦੇ ਨੇ ਬੱਚਿਆਂ ਨੂੰ, ਨੌਜਵਾਨੀ ਨੂੰ, ਉਹਨਾਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਗਿਆ। ਬੱਚਿਆਂ ਦੀਆਂ ਵੱਖ-ਵੱਖ ਐਕਟੀਵਿਟੀਆਂ ਕਰਵਾਈਆਂ ਗਈਆਂ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਕਮੈਂਟ ਬਾਕਸ ਵਿੱਚ ਸਾਨੂੰ ਜ਼ਰੂਰ ਦੱਸੋ। ਧੰਨਵਾਦ।